'ਚ ਜਾਣੇ, ਤੂੰ ਕਹਿੰਦਾ ਮੈਨੂੰ ਕੋਈ ਜ਼ਿਲ੍ਹੇ 'ਚ ਜਾਣੇ, ਤੂੰ ਕਹਿੰਦਾ ਮੈਨੂੰ ਕੋਈ ਸਟੇਟ 'ਚ ਜਾਣੇ, ਤੂੰ ਆਖਦਾ ਲੋਕੀ ਮੈਨੂੰ ਦੁਨੀਆ ਵਿੱਚ ਜਾਣਨ ਲੱਗ ਜਾਣ। ਪਾਤਸ਼ਾਹ ਕਹਿੰਦੇ ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਇੱਥੇ ਮੈਂ ਆਪਣੇ ਵਿਚਾਰ ਨੂੰ ਥੋੜਾ ਕਿ ਮੈਂ ਇਸ ਪਾਸੇ ਮੈਂ ਜ਼ਿਕਰ ਕਰਾਂ। ਅੱਜ ਇਨਸਾਨ ਦੀ ਨਾ ਪਪੂਲੈਰਿਟੀ ਵਾਸਤੇ, ਆਪਣੀ ਪਹਿਚਾਣ ਬਣਾਉਣ ਵਾਸਤੇ ਇਨਸਾਨ ਬੜਾ ਆਪਣੀਆਂ ਨਜ਼ਰਾਂ ਵਿੱਚ ਵੀ ਹੇਠਾਂ ਡਿੱਗ ਚੁੱਕਿਆ ਜੀ। ਆ ਸੋਸ਼ਲ ਮੀਡੀਆ ਦੇ ਕਿਤੇ ਐਪਸ ਦੇ ਉੱਤੇ ਜਾਂ ਸੋਸ਼ਲ ਮੀਡੀਆ ਤੇ ਦੇਖਿਆ ਜਾਏ ਨਾ, ਲੋਕੀ ਆਪਣੇ ਨਾਮ ਨੂੰ ਬਣਾਉਣ ਵਾਸਤੇ, ਲੋਕੀ ਆਪਣੀ ਪਹਿਚਾਣ ਨੂੰ ਬਣਾਉਣ ਵਾਸਤੇ, ਫੈਨ ਫੋਲੋਇੰਗ ਬਣਾਉਣ ਵਾਸਤੇ ਪਤਾ ਨਹੀਂ ਕਿਹੜੇ ਕਿਹੜੇ ਪਾਸੇ ਤੁਰ ਪਏ। ਖਾਸ ਕਰਕੇ ਸਾਡੀਆਂ ਨੌਜਵਾਨ ਭੈਣਾਂ, ਹੱਦ ਹੋ ਗਈ, ਸ਼ਰਮ ਦੇ ਨਾਲ ਸਿਰ ਝੁਕਦਾ ਹੈ, ਕਿਹੜੇ ਪਾਸੇ ਅਸੀਂ ਤੁਰ ਕੇ ਚਲੇ ਗਏ। ਤੇ ਪੁੱਛਿਆ ਜਾਏ ਕਿਉਂ, ਕਹਿੰਦੇ ਫੈਨ ਫੋਲੋਇੰਗ ਵਧਾਉਣੀ ਹੈ, ਅਸੀਂ ਆਪਣੀ ਪਪੂਲੈਰਿਟੀ ਲੈਣੀ ਹੈ, ਲੋਕੀ ਸਾਨੂੰ ਜਾਣਨ ਲੱਗ ਜਾਣ। ਤੇ ਮੈਂ ਤੇ ਅਕਸਰ ਜ਼ਿਕਰ ਕਰਦਾ ਹੁੰਦਾ, ਅਸੀਂ ਗੁਰਬਾਣੀ ਨੂੰ ਪੜ੍ਹ ਕੇ ਦੇਖੀਏ ਤਾਂ ਜਦੋਂ ਨਾਮ ਪੜ੍ਹੇ ਜਾਂਦੇ ਨੇ, ਨਾਮ ਦੇ ਪਿੱਛੇ ਕੌਰ ਹੈ, ਨਾਮ ਦੇ ਪਿੱਛੇ ਸਿੰਘ ਹੈ। ਤਾਂ ਜਦੋਂ ਕੌਰ ਦੇ ਲਿਬਾਸ ਵੱਲ ਦੇਖਿਆ ਜਾਂਦਾ, ਸ਼ਰਮ ਦੇ ਨਾਲ ਸਿਰ ਝੁਕਦਾ ਹੈ। ਤੇ ਮੈਂ ਤੇ ਅਕਸਰ ਜ਼ਿਕਰ ਕਰਦਾ ਹੁੰਦਾ, ਜੇਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਕਿਤੇ ਪੜ੍ਹਿਆ ਹੁੰਦਾ ਨਾ, ਮਾਲਕ ਨੇ ਸਾਨੂੰ ਖਾਣਾ ਸਿਖਾਇਆ, ਮਾਲਕ ਨੇ ਸਾਨੂੰ ਪਹਿਨਣਾ ਸਿਖਾਇਆ, ਮਾਲਕ ਨੇ ਸਾਨੂੰ ਬੋਲਣਾ ਸਿਖਾਇਆ, ਮਾਲਕ ਨੇ ਸਾਨੂੰ ਚੱਲਣਾ ਸਿਖਾਇਆ। ਮਾਲਕ ਜੀ, ਮੈਂ ਸਵਾਰੀ ਕਰਨੀ ਚਾਹੁੰਦਾ ਹਾਂ, ਮੈਂ ਘੋੜੇ, ਕਾਰਾਂ, ਵੱਡੇ ਵੱਡੇ ਸਾਧਨ ਖਰੀਦਣੇ ਚਾਹੁੰਦਾ ਹਾਂ। ਮਾਲਕ ਆਖਣ ਲੱਗੇ ਤੇਰਾ ਖਾਧਾ ਹੋਇਆ ਸਭ ਕੁਝ ਧ੍ਰਿਗ ਹੈ। ਬਾਬਾ ਹੋਰ ਪਹਿਨਣਾ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਕਿ ਸਾਨੂੰ ਇਹ ਜਦੋਂ ਅਸੀਂ ਇਹੋ ਜਿਹੇ ਕੱਪੜੇ ਘਰੋਂ ਖਰੀਦ ਕੇ ਜਾਂ ਪਾਉਂਦੇ ਹਾਂ ਜਾਂ ਘਰੋਂ ਤਿਆਰ ਹੋ ਕੇ ਜਾਂਦੇ, ਕਿ ਮਾਂ ਪਿਓ ਨੂੰ ਨਹੀਂ ਲੱਭਦਾ? ਪਪੂਲੈਰਿਟੀ ਕਿਹੜੀ ਇਹੋ ਜਿਹੀ ਪਪੂਲੈਰਿਟੀ ਹੈ ਜਿਹਦੇ ਵਾਸਤੇ ਅਸੀਂ ਆਪਣੇ ਤਨ ਨੂੰ ਨਗਨ ਕਰਨ ਵਾਲੇ ਪਾਸੇ ਤੁਰ ਪਏ? ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਆਪਣੇ ਆਪ ਦੇ ਵਿੱਚ ਕਿ ਜੇਕਰ ਨਾਮ ਦੇ ਪਿੱਛੇ ਸਿੰਘ ਲੱਗਦਾ ਹੈ, ਨਾਮ ਦੇ ਪਿੱਛੇ ਕੌਰ ਲੱਗਦਾ ਹੈ, ਅਸੀਂ ਆਪਣੇ ਆਪ ਨੂੰ ਉਸ ਪਰਮਾਤਮਾ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਧੀਆਂ ਕਹਿੰਦੀਆਂ ਹਾਂ। ਤੇ ਮਾਲਕ ਆਖਣ ਲੱਗੇ ਤੂੰ ਕਹਿੰਦਾ ਲੋਕੀ ਮੈਨੂੰ ਜਾਣਨ ਲੱਗ ਜਾਣ। ਗੁਰਦੇਵ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੈ ਸਭ ਕੋਏ। ਚੰਗਾ ਨਾਉ ਰਖਾਏ ਕੈ, ਤੂੰ ਆਪਣਾ ਨਾਮ ਚੰਗਾ ਵੀ ਰੱਖ ਲੈ, ਤੈਨੂੰ ਲੋਕ ਜੀ ਕਹਿ ਕੇ ਬੁਲਾ ਲੈਣਗੇ, ਤੈਨੂੰ ਲੋਕ ਹੱਥ ਜੋੜ ਕੇ ਬੁਲਾ ਲੈਣਗੇ, ਤੈਨੂੰ ਲੋਕੀ ਸਾਹਿਬ ਕਹਿ ਕੇ ਬੁਲਾ ਲੈਣਗੇ। ਪਾਤਸ਼ਾਹ ਕਹਿਣ ਲੱਗੇ ਤੂੰ ਕਹਿੰਦਾ ਕਿ ਮੈਨੂੰ ਲੋਕੀ ਦੁਨੀਆ ਵਿੱਚ ਜਾਣਨ ਲੱਗ ਜਾਣ। ਪਾਤਸ਼ਾਹ ਕਹਿੰਦੇ ਨੌ ਖੰਡ ਨੇ, ਨੌਵਾਂ ਖੰਡਾਂ ਵਿੱਚੋਂ ਮੰਨ ਲੈ ਤੈਨੂੰ ਲੋਕੀ ਜਾਣਨ ਲੱਗ ਗਏ, ਪਰ ਪ੍ਰਾਪਤੀ ਕੀ ਕੀਤੀ? ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਤੇ ਪਾਤਸ਼ਾਹ ਕਹਿੰਦੇ ਤੂੰ ਲੋਕਾਂ ਦੀ ਜਸ ਵੀ ਖੱਟ ਲਿਆ, ਲੋਕੀ ਤੇਰੇ ਨਾਮ ਦੇ ਨਾਲ ਤੈਨੂੰ ਬੋਲਣ ਵੀ ਲੱਗ ਗਏ। ਪਾਤਸ਼ਾਹ ਕਹਿੰਦੇ ਪਰ ਇੱਕ ਗੱਲ ਯਾਦ ਰੱਖੀਂ, ਦੁਨੀਆ ਦੇ ਜਸ ਨੂੰ ਤੂੰ ਖੱਟ ਸਕਦਾ ਹੈ, ਦੁਨੀਆ ਦੀ ਵਾਹ ਵਾਹ ਨੂੰ ਇਕੱਠਿਆਂ ਕਰ ਸਕਦਾ ਹੈ, ਪਰ ਪਾਤਸ਼ਾਹ ਕਹਿੰਦੇ ਜੇ ਤਿਸ ਨਜ਼ਰ ਨਾ ਆਵਈ ਤਾਂ ਵਾਤ ਨਾ ਪੁੱਛੈ ਕਿ। ਹੁਣ ਆਪਣੇ ਆਪ ਨੂੰ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਕਲਿੱਪ ਕੱਟ ਕੇ ਪਏਗਾ। ਹੁਣ ਆਪਣੇ ਆਪ ਦੇ ਨਾਲ ਅਸੀਂ ਵਿਚਾਰ ਕਰਕੇ ਦੇਖੀਏ ਕਿ ਅਸੀਂ ਆਪਣੇ ਕੱਪੜੇ ਉਤਾਰ ਲਏ, ਅਸੀਂ ਆਪਣੇ ਤਨ ਨੂੰ ਵੀ ਨਗਨ ਕਰ ਲਿਆ, ਸਾਨੂੰ ਲੋਕੀ ਜਾਣਨ ਲੱਗ ਗਏ, ਸਾਨੂੰ ਲੋਕੀ ਨਾਮ ਦੇ ਨਾਲ ਸਾਨੂੰ ਲੋਕੀ ਵੇਖ ਕੇ ਇੱਕ ਫਲਾਣਾ ਬੰਦਾ ਜਾ ਰਿਹਾ, ਫਲਾਣਾ ਹੈ, ਇਹ ਆ ਹੈ, ਲੋਕੀ ਸਾਨੂੰ ਜਾਣਨ ਲੱਗ ਗਏ। ਹੁਣ ਆਪਣੇ ਆਪ ਨੂੰ ਸ਼ੀਸ਼ੇ ਦੇ ਸਾਹਮਣੇ ਰੱਖ ਕੇ ਦੇਖੀਏ ਕਿ ਜੇਕਰ ਅਸੀਂ ਪਰਮਾਤਮਾ ਦੇ ਪਾਸੋਂ ਹੀ ਦੂਰ ਰਹਿ ਕੇ ਚਲੇ ਗਏ, ਅਸੀਂ ਫਿਰ ਖੱਟਿਆ ਕੀ ਤੇ ਗਵਾਇਆ ਕੀ ਹੈ, ਅਸੀਂ ਪ੍ਰਾਪਤ ਕੀ ਕੀਤਾ ਹੈ? ਤਾਂ ਵਾਤ ਨਾ ਪੁੱਛੈ ਕਿ ਮਰ ਅੱਜ ਦੇ ਇਸ ਬਚਨ ਦੇ ਅੰਦਰ, ਅੱਜ ਦੇ ਸ਼ਬਦਾਂ ਦੇ ਅੰਦਰ ਬਖਸ਼ਿਸ਼ ਕਰਨ ਲੱਗੇ ਗੁਰਦੇਵ ਕਹਿੰਦੇ ਤੇਰੀਆਂ ਚਤੁਰਾਈਆਂ ਕਿਸੇ ਕੰਮ ਨਹੀਂ ਆਉਣੀਆਂ, ਕਿਸੇ ਕੰਮ ਚਤੁਰਾਈਆਂ ਨਹੀਂ। ਪਰ ਕਈ ਵਾਰ ਦੇਖਿਆ ਜਾਂਦਾ ਹੈ ਨਾ, ਮਾਂ ਪਿਓ ਦੇ ਕੋਲ ਬੈਠ ਕੇ ਜੇਕਰ ਇਹੋ ਜਿਹੀ ਗੱਲ ਕੀਤੀ ਜਾਂਦੀ ਹੈ ਉਹਨਾਂ ਬੱਚਿਆਂ ਦੇ, ਉਹਨਾਂ ਵੀਰਾਂ ਦੇ, ਉਹ ਕਹਿੰਦੇ ਅਸੀਂ ਹੁਣ ਬੇਵੱਸ ਹੋ ਕੇ ਬੈਠ ਗਏ। ਮੈਂ ਮਾਂ ਪਿਓ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਤੇ ਜਦੋਂ ਛੋਟੀਆਂ ਜਿਹੀਆਂ ਟਾਹਣੀਆਂ ਹੋਣ ਨਾ, ਉਹ ਛੋਟੀਆਂ ਟਾਹਣੀਆਂ ਨੂੰ ਜੇਕਰ ਜਿਹੜੇ ਪਾਸੇ ਤੁਸੀਂ ਕਰ ਦਿਓਗੇ ਉਹ ਉਸੇ ਪਾਸੇ ਵਧਣਾ ਸ਼ੁਰੂ ਕਰ ਦੇਣਗੀਆਂ। ਕੋਈ ਟਾਹਣ ਜਦੋਂ ਵੱਡਾ ਹੋ ਜਾਂਦਾ ਉਹਨੂੰ ਕਦੇ ਮੋੜਨ ਦਾ ਯਤਨ ਕਰਿਓ, ਜਦੋਂ ਮੋੜੋਗੇ ਯਾਦ ਰੱਖਣਾ ਲੱਕ ਦੇ ਵਿੱਚੋਂ ਟੁੱਟੇਗਾ। ਜਦੋਂ ਸਾਡੇ ਬੱਚੇ ਥੋੜ੍ਹੇ ਜਵਾਨ ਹੋ ਜਾਂਦੇ ਅਸੀਂ ਫੇਰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਫਿਰ ਸਾਨੂੰ ਉਹ ਸੜੇ ਸਾਡੇ ਗਲ ਨੂੰ ਪੈਂਦੇ ਨੇ, ਸਾਨੂੰ ਬਦਤਮੀਜ਼ੀ ਦੇ ਨਾਲ ਬੋਲਦੇ ਨੇ। ਪਰ ਮਾਫ ਕਰਿਓ, ਜਦੋਂ ਕੋਈ ਪ੍ਰਚਾਰਕ ਮੇਰੇ ਵਰਗਾ ਸਟੇਜ ਤੋਂ ਬੋਲਦੇ ਹੁੰਦਾ ਨਾ ਕਿ ਬੱਚਿਆਂ ਦੇ ਬਚਪਨ ਨੂੰ ਸਾਂਭ ਲਿਓ, ਬੱਚਿਆਂ ਦੇ ਅੱਜ ਨੂੰ ਸਾਂਭ ਲਿਓ, ਅੱਜ ਦਾ ਬਾਪ ਜੇਕਰ ਬੱਚਿਆਂ ਨੂੰ ਜਿਹੋ ਜਿਹੇ ਕੱਪੜੇ ਲੈ ਕੇ ਦੇ ਰਿਹਾ ਤੇ ਕੀ ਵੱਡੇ ਹੋ ਕੇ ਚੀਜ਼ ਦੀ ਮੰਗ ਨਾ ਕਰਨਗੀਆਂ? ਅੱਜ ਦਾ ਜੋ ਕੁਝ ਅਸੀਂ ਬੱਚਿਆਂ ਨੂੰ ਖਵਾ ਰਹੇ ਹਾਂ, ਕੀ ਵੱਡੇ ਹੋ ਕੇ ਉਹ ਚੀਜ਼ ਦੀ ਮੰਗ ਨਾ ਕਰਨਗੇ? ਬੱਚਿਆਂ ਦੇ ਕੋਲ ਬੈਠ ਕੇ ਜੇਕਰ ਬਾਪ ਦਾਰੂ ਦੀ ਬੋਤਲ ਲੈ ਕੇ ਨਾਲ ਉਹਨਾਂ ਦੇ ਕੋਲ ਬਹਿ ਕੇ ਪੀ ਰਿਹਾ ਤੇ ਕੱਲ੍ਹ ਨੂੰ ਬੱਚੇ ਇਹ ਚੀਜ਼ ਦੀ ਮੰਗ ਨਾ ਕਰਨਗੇ? ਫਿਰ ਅਸੀਂ ਮੂੰਹ ਦੇ ਵਿੱਚ ਉਂਗਲਾਂ ਪਾ ਕੇ ਰੋਂਦੇ ਹਾਂ, ਹਾਏ ਹਾਏ ਰੱਬ ਦਾ ਪਤਾ ਨਹੀਂ ਕੀ ਮਾੜਾ ਕਰ ਦਿੱਤਾ। ਰੱਬ ਨੇ ਕੁਝ ਨਹੀਂ ਮਾੜਾ ਕੀਤਾ, ਜੋ ਵੀ ਕੀਤਾ ਇਨਸਾਨ ਨੇ ਆਪ ਆਪਣੇ ਹੱਥੀਂ ਕੀਤਾ ਹੈ। ਗੁਰਦੇਵ ਕਹਿੰਦੇ ਤੇਰੇ ਇਸ ਦਿਮਾਗ ਦੇ ਅੰਦਰ ਮੈਂ ਪਾ ਕੇ ਭੇਜਿਆ ਕਿ ਨਹੀਂ ਭੇਜਿਆ? ਜੋ ਕੁਛ ਪਾਇਆ ਸੋ ਏਕਾ ਵਾਰ, ਸਮਝ ਤੇ ਤੈਨੂੰ ਘੱਟੋ ਘੱਟ ਪਾ ਕੇ ਭੇਜੀ ਸੀ ਨਾ। ਜੇ ਤੈਨੂੰ ਗਰਮ ਠੰਡੇ ਦਾ ਪਤਾ ਹੈ, ਤੈਨੂੰ ਗਰਮ ਤੱਤੇ ਦਾ ਪਤਾ ਹੈ, ਤੈਨੂੰ ਇਹ ਚੀਜ਼ ਦਾ ਪਤਾ ਕਿ ਇਹ ਚੀਜ਼ ਕੌੜੀ ਹੈ, ਇਹ ਚੀਜ਼ ਮਿੱਠੀ, ਜੇਕਰ ਇੰਨੀਆਂ ਚੀਜ਼ਾਂ ਦਾ ਇਨਸਾਨ ਨੂੰ ਪਤਾ, ਮਤਲਬ ਕੁਝ ਨਾ ਕੁਝ ਤੇ ਦਿਮਾਗ ਦੇ ਸਮਝ ਹੈ ਸੀ ਕਿ ਨਹੀਂ ਹੈ। ਜੇਕਰ ਅੱਜ ਜਿਹੜੀ ਚੀਜ਼ ਦੀ ਮੈਂ ਜਾਗ ਲਗਾ ਰਿਹਾ ਕਿ ਇਹ ਚੀਜ਼ ਨੂੰ ਖਰਾਬ ਨਾ ਕਰੇਗੀ, ਜਿਹੜੀ ਚੀਜ਼ ਦਾ ਮੈਂ ਐਕਸ਼ਨ ਅੱਜ ਕ੍ਰੀਏਟ ਕਰ ਰਿਹਾ, ਕਿ ਉਹ ਚੀਜ਼ ਰਿਐਕਸ਼ਨ ਨਾ ਕਰੇਗੀ? ਸਾਨੂੰ ਇਹ ਚੀਜ਼ ਦਾ ਪਤਾ ਨਹੀਂ। ਮਾਲਕ ਆਖਣਗੇ ਤੇਰੇ ਦਿਮਾਗ ਵਿੱਚ ਸਭ ਕੁਝ ਪਾ ਕੇ ਭੇਜਿਆ, ਰੱਬ ਦਾ ਕੋਈ ਕਸੂਰ ਨਹੀਂ, ਜੋ ਕਸੂਰ ਹੈ ਉਹ ਤੇਰਾ ਹੈ। ਤੇ ਮਾਲਕ ਆਖਣਗੇ ਤੇਰੀਆਂ ਚਤਰਾਈਆਂ ਸਾਰੀਆਂ ਉੱਥੇ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ। ਤੇ ਕੋਸ਼ਿਸ਼ ਕਰਿਆ ਕਰਿਓ, ਜੇਕਰ ਅਸੀਂ ਗੁਰਦੁਆਰਾ ਸਾਹਿਬ ਬਣਾਏ ਨੇ ਨਾ, ਅਸੀਂ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਕਹਿੰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦਾ ਕਿ ਇੱਕ ਸਮਾਂ ਗੁਰਦੁਆਰਾ ਸਾਹਿਬ ਜ਼ਰੂਰ ਆ ਕੇ ਬੈਠਿਆ ਕਰੋ, ਗੁਰਬਾਣੀ ਦੀ ਵਿਚਾਰ ਨੂੰ ਘੱਟੋ ਘੱਟ ਜ਼ਰੂਰ ਸੁਣਿਆ ਕਰੋ। ਜੇਕਰ ਸਾਹਮਣੇ ਬੈਠ ਕੇ ਪ੍ਰਚਾਰਕ ਕਿਸੇ ਨੂੰ ਸੁਣਨਾ, ਸੋਸ਼ਲ ਮੀਡੀਆ ਦੇ ਉੱਤੇ, ਐਪਸ ਦੇ, YouTube ਤੇ ਕਿੰਨਾ ਕੋਈ ਡਾਟਾ ਪਿਆ ਹੈ। ਅਸੀਂ ਕਹਿੰਦੇ ਹਾਂ ਸਾਨੂੰ ਗੁਰਬਾਣੀ ਕੰਠ ਨਹੀਂ ਹੁੰਦੀ, ਗੁਰਬਾਣੀ ਕੰਠ ਕਰਨ ਦਾ ਯਤਨ ਕਰਦੇ ਹਾਂ, ਸਾਨੂੰ ਗੁਰਬਾਣੀ ਕੰਠ ਨਹੀਂ ਹੁੰਦੀ। ਆ ਪਿੱਛੇ ਜਿਹੇ ਸਿੰਗਰ ਜਿਹੜਾ ਖਤਮ ਹੋਇਆ ਸੀ ਇਹ ਮੂਸੇ ਵਾਲਾ, ਤੇ ਬਜ਼ੁਰਗਾਂ ਨੂੰ ਵੀ ਉਹਨਾਂ ਦੇ ਗਾਣੇ ਜਿਹੜੇ ਸੀ ਉਹ ਯਾਦ ਹੋ ਗਏ ਸੀ।